ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਤੇ। ਤੇ ਰਾਤ ਆਈ ਬਹੁਤ ਜ਼ਿਆਦਾ ਹਨੇਰੀ ਤੇ ਮੀਂਹ ਵੀ ਆ ਗਿਆ ਸੀ ਬਹੁਤ ਜ਼ਿਆਦਾ, ਬਹੁਤ ਜ਼ੋਰ ਦੀ ਤਕੜਾ ਤੂਫਾਨ ਸੀ, ਸਾਰੇ ਕਿਤੇ ਹੀ ਸੀਗਾ, ਸਾਰੇ ਪੰਜਾਬ, ਰਾਜਸਥਾਨ, ਹਰਿਆਣਾ, ਹੋਰ ਸਟੇਟਾਂ ਦੇ ਵਿੱਚ ਵੀ ਸੀਗਾ, ਸਾਰੇ ਹੀ ਸੀ ਤੂਫਾਨ। ਤੇ ਦਰਖਤ ਆ ਜਿਹੜੇ ਉਹ ਬਹੁਤ ਤੋੜਤੇ, ਪੱਤੇ ਪੁੱਤੇ ਹੁਣ ਇੱਥੋਂ ਸੁੰਬਰ ਤੇ ਸਾਰੇ ਤੇ ਬਾਹਰ ਸੁੱਟ ਆਂਦੇ। ਇੱਧਰ ਸਾਰੇ ਆਹ ਦੇਖੋ, ਆ ਜਿਹੜੇ ਸੁੱਕੀਆਂ ਡਾਹਣੀਆਂ ਸੀ ਇੱਧਰ ਅਸ਼ੋਕਾਂ ਦੀਆਂ, ਉਹ ਟੁੱਟੀਆਂ ਤੇ ਇੱਧਰ ਸਾਰੇ ਇਕੱਠੀਆਂ ਕਰੀਆਂ। ਤੇ ਕਿੰਨੂ ਦਾ ਫਲ ਸੀ ਜਿਹੜਾ ਰਹਿੰਦਾ ਸੀ ਕੋਈ ਮਾੜਾ ਮੋਟਾ, ਉਹ ਵੀ ਕਿੰਨਾ ਝਾੜਤਾ, ਮਾੜਾ ਮੋਟਾ ਹੀ ਰਹਿ ਗਿਆ ਹੁਣ ਤਾਂ। ਤੇ ਬਹੁਤ ਜ਼ਿਆਦਾ ਤੂਫਾਨ ਸੀ ਤੇ ਅੱਜ ਫੇਰ ਦੱਸ ਰਹੇ ਹੈਗੇ ਵੀ ਸ਼ਾਮ ਨੂੰ ਤੂਫਾਨ ਆਉਣਾ ਗਾ। ਤੇ ਮੈਂ ਬਣਾ ਰਹੀ ਸੀਗੀ ਚਾਹ, ਹੁਣ ਚਾਹ ਬਣਾ ਰਹੀ ਸੀਗੀ ਮੈਂ, ਚਾਹ ਧਰ ਲਈ, ਚਾਹ ਹਜੇ ਆਪਣੀ ਉਬਲਦੀ ਹੈਗੀ। ਤੇ ਮੈਂ ਆਖਿਆ ਚਲੋ ਮੈਂ ਥੋੜ੍ਹਾ ਬਹੁਤਾ ਬਲੌਗ ਬਣਾ ਲਾਂ। ਇੱਥੇ ਸਾਰੇ ਸਾਫ਼ ਸਫਾਈ ਆਪਣੀ ਕਰਨ ਵਾਲੀ ਪਈ ਹੈ। ਮੈਕੂ ਦਾ ਦੁੱਧ ਪਾਤਾ ਸੀ। ਇੱਧਰ ਦੇਖੋ, ਇੱਧਰ ਮੀਂਹ ਦਾ ਪਾਣੀ ਖੜ ਜਾਂਦਾ ਸਾਡੇ ਫਰਸ਼ ਤੇ, ਫਰਸ਼ ਬੈਠ ਗਈ ਹੈਗੀ, ਨੀਵੀਂ ਹੋ ਗਈ ਹੈਗੀ। ਤੇ ਪੌਦਿਆਂ ਨੂੰ ਤਾਂ ਪਾਣੀ ਪਾਉਣ ਦੀ ਅੱਜ ਜ਼ਰੂਰਤ ਹੀ ਨਹੀਂ, ਸਾਰਿਆਂ ਨੂੰ ਆਪੇ ਹੀ ਪੈ ਗਿਆ। ਕਿਸੇ ਨੂੰ ਪੌਦੇ ਨੂੰ ਪਾਣੀ ਨਹੀਂ ਪਾਉਣਾ ਆਪਾਂ, ਆਪੇ ਪੈ ਗਿਆ ਪਾਣੀ। ਤੇ ਇੱਥੋਂ ਹਜੇ ਆਪਾਂ ਸਾਫ਼ ਸਫਾਈ ਕਰਨੀ ਹੈਗੀ, ਚਾਹ ਪੀ ਕੇ ਬਸ ਲੱਗਣਾ ਹੋਣਾ ਸ਼ੁਰੂ। ਬਾਹਰੋਂ ਉੱਧਰੋਂ ਕਰ ਆਂਦਾ ਸੀਗਾ, ਇੱਧਰੋਂ ਹਜੇ ਕਰਨੀ ਹੈ ਸਾਰੇ ਸਾਫ਼ ਸਫਾਈ। ਇੱਥੇ ਤਾਂ ਪਾਣੀ ਖੜ ਜਾਂਦਾ, ਪਹਿਲਾਂ ਤਾਂ ਪਾਣੀ ਕੱਢਣਾ ਪੈਣਾ ਵਾਈਪਰ ਨਾਲ, ਫਿਰ ਉਸ ਤੋਂ ਬਾਅਦ ਸੁੱਕ ਗਿਆ ਜਦੋਂ ਉਦੋਂ ਝਾੜੂ ਲਾਵਾਂਗੇ। ਤੇ ਆਹ ਦੇਖੋ ਧੋਤੇ ਗਏ ਪੌਦੇ ਆ ਜਿਹੜੇ ਤੇ ਕਿੰਨੇ ਸੋਹਣੇ ਬਣ ਗਏ ਆ, ਹਰੇ ਹਰੇ ਧੋਤੇ ਗਏ ਇਹ ਸਾਰੇ। ਆਹ ਵੇਖੋ, ਆ ਪਤਾ ਨਹੀਂ ਕਿਉਂ ਐ ਮੱਚ ਜੇ ਗਿਆ, ਇਹਨੂੰ ਪਾਣੀ ਨਹੀਂ ਪਾਇਆ ਕੱਲ੍ਹ, ਪਹਿਲਾਂ ਦੋ ਦਿਨ ਜ਼ਿਆਦਾ ਪਾਣੀ ਸੀ ਪੈ ਗਿਆ ਤੇ ਕੱਲ੍ਹ ਇੱਕ ਟਾਈਮ ਹੀ ਪਾਣੀ ਪਾਇਆ ਹੈਗਾ। ਇੱਧਰ ਇਹ ਪੱਤਾ ਵੀ ਕਾਮਯਾਬ ਹੋ ਜੂ ਲੱਗਦਾ, ਉਮੀਦ ਹੈ, ਉਹ ਵੀ ਹੋ ਚੱਲਿਆ। ਮੀਂਹ ਨਾਲ ਘਾਹ ਸੀ, ਉਹ ਤਾਂ ਮੀਂਹ ਨਾਲ ਹੋ ਗਿਆ। ਰਸ਼ਮੀਨ ਹਜੇ ਸੁੱਤਾ ਪਿਆ। ਇੱਧਰ ਬਾਰੀਆਂ ਖੋਲ ਕੇ ਬਾਹਰ ਕੂਲਰ ਵਾਂਗੂ ਹਵਾ ਆਉਂਦੀ ਸੀ ਬਾਹਰੋਂ। ਚਾਹ ਉਬਲ ਗਈ ਤੇ ਆਪਾਂ ਪਾ ਲੈਂਦੇ ਹਾਂ ਦੁੱਧ ਚਾਹ 'ਚ। ਦੁੱਧ ਪਾਤਾ ਚਾਹ 'ਚ। ਤੇ ਰਾਤ ਲਾਈਟ ਤਾਂ ਪਹਿਲਾਂ ਹੈ ਨਹੀਂ ਸੀਗੀ, ਤੂਫਾਨ ਬਹੁਤ ਤਕੜਾ ਸੀਗਾ, ਇੰਨੀ ਮਿੱਟੀ ਸੀ, ਐਂ ਦੀਂਹਦਾ ਨਹੀਂ ਸੀ ਦੂਰੋਂ, ਪਤਾ ਨਹੀਂ ਐਂ ਲੱਗਦਾ ਸੀ ਵੀ ਕੀ ਆ ਰਿਹਾ ਹੈਗਾ, ਵੀ ਅੱਜ ਤਾਂ ਲੱਗਦਾ ਵੀ ਬਚਦੇ ਹੀ ਨਹੀਂ ਗੇ, ਇੰਨਾ ਤਕੜਾ ਸੀਗਾ। ਹਵਾ ਬਹੁਤ ਜ਼ਿਆਦਾ ਠੰਡੀ ਸੀਗੀ। ਇਹ ਮੰਜਾ ਸਾਡਾ ਬਾਹਰ ਰਹਿ ਗਿਆ, ਗਿੱਲਾ ਹੋ ਗਿਆ, ਵੈਸੇ ਧੋਤਾ ਗਿਆ ਵਧੀਆ।
ਧੋਤਾ ਗਿਆ ਸਾਰਾ। ਹੁਣ ਇਹਨੂੰ ਇੱਧਰ ਧੁੱਪ ਜਿਹੀ ਚ ਲਾਤਾ, ਸੁੱਕ ਜੂਗਾ। ਚਲੋ ਮੈਂ ਪੀਨੀ ਆ ਚਾਹ ਤੇ ਮਿਲਦੇ ਆ ਚਾਹ ਪੀ ਕੇ, ਤੇ ਬਲੌਗ ਨਾਲ ਬਣੇ ਰਹੋ। ਤੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਪਲੀਜ਼ ਲਾਈਕ ਵੀ ਕਰ ਦਿਆ ਕਰੋ। ਤੇ
ਲਓ ਜੀ, ਚਾਹ ਆਪਾਂ ਪੀ ਲਈ ਸੀ ਤੇ ਹੁਣ ਮੈਂ ਬਹਿ ਗਈ ਸੀ ਬਾਹਰ, ਥੋੜ੍ਹਾ ਜਿਹਾ ਬੈਠ ਗਈ ਸੀਗੀ। ਠੰਡਾ ਠੰਡਾ ਮੌਸਮ ਹੈ, ਗਰਮੀ ਬਹੁਤ ਜ਼ਿਆਦਾ ਸੀਗੀ ਤੇ ਮੌਸਮ ਹੋਇਆ ਪਿਆ ਠੰਡਾ ਤੇ ਕੰਮ ਆਪਣਾ ਹਜੇ ਸਾਰਾ ਹੀ ਪਿਆ ਅੰਦਰ ਸਾਫ਼ ਸਫਾਈ ਵਾਲਾ। ਪਹਿਲਾਂ ਝਾੜੂ ਲਾਉਣਾ ਪਊਗਾ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਜਾਂ ਤਾਂ ਧੋ ਦਿਆਂਗੇ ਫਰਸ਼ ਤੇ ਜਾਂ ਫਿਰ ਪੋਚੇ ਨਾਲ ਤਾਂ ਸੈੱਟ ਨਹੀਂ ਆਉਣਾ, ਰੇਤਾ ਬਹੁਤ ਜ਼ਿਆਦਾ ਆ। ਹੁਣ ਮੈਂ ਧਰਤਾ ਸੀਗਾ ਦੁੱਧ ਗਰਮ। ਦੁੱਧ ਗਰਮ ਕਰਕੇ ਭਾਂਡੇ ਧੋ ਕੇ ਫਿਰ ਉਸ ਤੋਂ ਬਾਅਦ ਲੱਗਦੇ ਹਾਂ ਸਾਫ਼ ਸਫਾਈ ਕਰਨ। ਇਹ ਅੱਜ ਹਜੇ ਉੱਠੇ ਨਹੀਂ ਗੇ, ਸੁੱਤੇ ਪਏ ਆ, ਸੰਡੇ ਦਾ ਦਿਨ ਆ। ਕੰਮ ਧੰਦਾ ਕੋਈ ਜਾਣਾ ਨਹੀਂ ਸੀਗਾ, ਘਰ ਹੀ ਸੀਗੇ ਅੱਜ। ਤੇ ਕੱਲ੍ਹ ਤਾਂ ਇੰਨੀ ਜ਼ਿਆਦਾ ਗਰਮੀ ਸੀ, ਬਹੁਤ ਜ਼ਿਆਦਾ ਗਰਮੀ ਸੀ, ਤਾਂ ਕਰਕੇ ਅੱਜ ਤਾਂ ਮੌਸਮ ਹੋ ਗਿਆ ਠੰਡਾ। ਇੱਧਰ ਪਏ ਸੀਗੇ, ਇਹ ਸੁੱਤੇ ਹੀ ਪਏ ਆ ਹਜੇ। ਤੇ ਮੈਂ ਦੁੱਧ ਦੁੱਧ ਧਰਤਾ ਸੀਗਾ ਗਰਮ ਤੇ ਕੰਮ ਸਾਰਾ ਜਿਹੜਾ ਆਪਣਾ ਹਜੇ ਪਿਆ ਹੈਗਾ। ਬਾਹਰੋਂ ਬਸ ਪਾਣੀ ਦਾ ਜਿਹੜਾ ਫਰਸ਼ ਤੇ ਸੀਗਾ ਉਹ ਕੱਢਿਆ, ਇੱਧਰੋਂ ਪਾਣੀ ਕੱਢਤਾ ਸੀਗਾ। ਰਸ਼ਮੀਨ, ਮੀਨੂ, ਮੀਨੂ, ਰਾਤ ਨੂੰ ਮੈਨੂੰ ਕਿ ਭੁੱਖੀ ਲੱਗੀ ਹੈ ਮੈਨੂੰ, ਰਾਤ ਨੂੰ ਮੈਨੂੰ ਭੁੱਖੀ ਲੱਗੀ ਹੈ। ਕੀ ਖਾਣਾ ਸੀਗਾ? ਮੈਂਗੋ ਖਾਣਾ ਸੀ? ਇੰਨਾ ਜ਼ਿਆਦਾ ਮੈਂਗੋ ਨਹੀਂ ਖਾਂਦੇ ਹੁੰਦੇਗੇ ਹੈ ਮੀਨੂ। ਮੈਂ ਧੋ ਰਹੀ ਸੀਗੀ ਫਰਸ਼, ਪੈਪ ਲਾ ਲਈ ਸੀਗੀ ਤੇ ਪੈਪ ਨਾਲ ਹੀ ਧੋਣਾ ਪੈਣੀ ਸੀਗੀ ਤੇ ਇੱਧਰ ਬਾਲਟੀ ਨਾਲ ਪਾਣੀ ਨਹੀਂ ਲੋਟ ਆਉਂਦਾ ਗਾ ਤੇ ਪੈਪ ਹੀ ਲਵਾ ਲਈ ਸੀ ਇੱਧਰ ਮੈਂ ਅੰਦਰਲੇ ਵਾਸ਼ ਬੇਸਿਨ ਤੋਂ। ਜਿਹੜਾ ਗਮਲਿਆਂ ਦੇ ਥੱਲੇ ਰੇਤਾ ਹੁੰਦਾ ਨਾ ਗਾ, ਇਹ ਨਿਕਲਦਾ ਨੀ ਗਾ ਤੇ ਮੈਂ ਸੋਚਿਆ ਚਲੋ ਧੋ ਹੀ ਦਿੰਨੇ ਹੈਗੇ। ਸਾਰੀ ਮਿੱਟੀ ਮਿੱਟੀ ਹੋ ਗਈ ਸੀ ਤੇ ਕਾਲਾ ਕਾਲਾ ਧੋਣ ਨਾਲ ਪਤਾ ਨਹੀਂ ਕੀ ਮੀਂਹ ਨਾਲ ਪਤਾ ਨਹੀਂ ਕੀ ਕੰਧਾਂ ਤੋਂ ਕਾਲਸ ਜਿਹੀ ਲੱਥੀ ਹੈਗੀ। ਕਿੰਨਾ ਕਿੰਨੇ ਦਿਨ ਹੋ ਗਏ ਸੀ ਮੀਂਹ ਪਿਆ ਨਹੀਂ ਸੀ ਨਾ। ਇੱਥੇ ਪਾਣੀ ਖੜ੍ਹ ਜਾਂਦਾ, ਨੀਵਾਂ ਥਾਂ, ਪਤਾ ਨਹੀਂ ਕੀ ਗੱਲ ਫਰਸ਼ ਬਹਿ ਗਈ ਹੈਗੀ ਤੇ ਪਾਣੀ ਖੜ੍ਹਦਾ ਹੀ ਖੜ੍ਹਦਾ ਇੱਥੇ, ਤੇ ਕੱਢਣਾ ਪੈਂਦਾ ਜੇ ਮੀਂਹ ਵੀ ਆ ਜੇ ਤਾਂ। ਤੇ ਇਹ ਫਰਸ਼ ਵੀ ਬਸ ਕਰਾਂਗੇ ਠੀਕ, ਬਾਹਰਲੀ ਫਰਸ਼ ਬਹਿ ਗਈ ਹੈਗੀ ਵਿਚਾਲੋਂ ਵਿਚਾਲੋਂ।
ਤੇ ਇੱਥੇ ਮੈਂ ਪਾਣੀ ਕੱਢੀ ਜਾਂਦੀ ਸੀਗੀ। ਵਾਪਸ ਉੱਧਰ ਹੀ ਪਾਣੀ ਜਾਂਦਾ ਰਹਿੰਦਾ ਹੈਗਾ, ਬਸ ਔਖਾ ਬਹੁਤ ਹੋ ਜਾਂਦਾ ਹੈਗਾ ਇੱਧਰੋਂ ਕੱਢਣਾ। ਇੱਕ ਹਨੇਰੀ ਨੇ ਬੜਾ ਲਹੂ ਪੀਤਾ ਹੈਗਾ, ਰੋਜ਼ ਹਨੇਰੀ ਰੋਜ਼। ਐਤਕੀ ਤਾਂ ਪਤਾ ਨਹੀਂ ਕੀ ਹੋਇਆ ਪਿਆ ਹੈਗਾ। ਪਿਛਲੇ ਗੇੜੇ ਤਾਂ ਇੱਕ ਅੱਧੀ ਹਨੇਰੀ ਆਈ ਸੀਗੀ ਤੇ ਐਤਕੀ ਤਾਂ ਰੋ ਰੋਜ਼ ਹੀ ਹਨੇਰੀ, ਬਸ ਤੀਜਾ ਦਿਨ ਪੈਂਦਾ ਹੀ ਨੀਗਾ। ਤੀਜੇ ਦਿਨ ਹਨੇਰੀ ਆ ਜਾਣੀ ਹੁੰਦੀ ਹੈਗੀ। ਤੇ ਮੈਂ ਸਾਰੀ ਭਿੱਜ ਗਈ ਸੀਗੀ। ਵਧੀਆ ਗਰਮੀ ਸੀਗੀ, ਤਾਂ ਕਰਕੇ ਨਹੀਂ ਇੰਨਾ ਭਿੱਜੀ ਦਾ ਮੈਨੂੰ ਹੋਇਆ ਗਾ, ਨਹੀਂ ਤਾਂ ਮੈਨੂੰ ਤਾਂ ਠੰਡ ਲੱਗਣ ਲੱਗ ਜਾਂਦੀ ਹੈ ਜੇ ਠੰਡ 'ਚ ਮੈਂ ਐਂ ਕਰਾਂ। ਤੇ ਹੁਣ ਇੱਥੇ ਇਹਨਾਂ ਨੇ ਫੜ ਲਿਆ ਸੀ ਵਾਈਪਰ। ਇਹ ਕਹਿੰਦੇ ਦੇ ਮੈਨੂੰ ਵਾਈਪਰ, ਮੈਂ ਕੱਢਾਂ ਪਾਣੀ, ਤੇ ਇੱਥੋਂ ਕੱਢੀਦਾ ਨਹੀਂ ਸਾਰਾ। ਮੈਂ ਕਿਹਾ ਤੁਸੀਂ ਫੜ ਲਓ, ਕਿਉਂ ਮੇਰੇ ਨਾਲ ਲੜਾਈ ਕਰਦੇ ਹੋ? ਨਹੀਂ ਤਾਂ ਸਾਰਿਆਂ ਨੇ ਜਿਨ੍ਹਾਂ ਨੇ ਬਲੌਗ ਵੇਖਣਾ ਹੈ ਕਹਿਣਾ ਹੈਗਾ ਵੀ ਸਾਰਾ ਕੰਮ ਆਪਦੇ ਘਰ ਵਾਲੇ ਤੋਂ ਕਰਾਉਂਦੀ ਹੈਗੀ। ਇੱਧਰ ਰਸ਼ਮੀਨ ਬੈਠਾ ਸੀਗਾ ਤੇ ਕੱਪੜਿਆਂ ਦਾ ਮੈਂ ਢੇਰ ਲਾ ਲਿਆ ਸੀਗਾ ਤੇ ਹਜੇ ਕੱਪੜੇ ਅੱਧੇ ਪਾ ਰਹੇ ਪਾਤੇ ਮਸ਼ੀਨ 'ਚ ਤੇ ਅੱਧੇ ਪਏ ਹੈਗੇ। ਤੇ ਥੱਕ ਵੀ ਗਏ ਸੀਗੇ ਪੂਰਾ, ਐਂ ਲੱਗਦਾ ਸੀਗਾ ਬਸ ਹੁਣ ਤਾਂ ਛੱਡ ਦਈਏ। ਹਜੇ ਕਿਉਂ ਰੋਟੀ ਟੁੱਕ ਵੀ ਬਣਾਉਣਾ ਸਾਰਾ। ਤੇ ਇੱਧਰ ਅੰਦਰਲੇ ਗਮਲਿਆਂ ਨੂੰ ਵੀ ਪਾਣੀ ਪਾਉਣ ਵਾਲਾ ਪਿਆ ਸੀਗਾ। ਦੂਸਰੀ ਦੂਸਰੀ ਵਾਰ ਮਾਰਦੇ ਆ ਇਹ ਵਾਈਪਰ, ਤੇ ਮੈਂ ਕਿਹਾ ਸੁੱਕ ਜੂਗਾ ਬਾਹਰੋਂ ਤਾਂ ਧੁੱਪ ਨਾਲ ਹੀ ਸੁੱਕ ਜਾਣਾ, ਤੇ ਪਰ ਹਟੇ ਨਹੀਂ ਗੇ ਇਹ। ਇੱਧਰ ਮੈਕੂ ਦੇਖੋ, ਤੇ ਬਾਹਰ ਸੂਰਜ ਵੀ ਆ ਗਿਆ ਸੀ ਤੇ ਨਾਲ ਬੱਦਲ ਵੀ। ਬੱਦਲ ਫੇਰ ਬਣ ਗਿਆ ਸੀ ਦੁਬਾਰਾ, ਐਂ ਲੱਗਦਾ ਸੀਗਾ ਮੀਂਹ ਆਊਗਾ ਜਾਂ ਹਨੇਰੀ, ਤੇ ਪਰ ਮੀਂਹ ਹਨੇਰੀ ਤੋਂ ਬਚਾਵ ਰਿਹਾ। ਕੇਰਾਂ ਸਾਫ਼ ਸਫਾਈ ਸਾਰੀ ਹੋ ਗਈ, ਚਲੋ ਬਾਅਦ ਚ ਦੇਖੀ ਜਾਊਗੀ, ਜੇ ਮੀਂਹ ਹਨੇਰੀ ਆ ਗਈ ਤਾਂ ਫੇਰ ਫੇਰ ਦੁਬਾਰਾ ਤਾਂ ਕਰਨੀ ਪੈਣੀ ਹੈ। ਜਿਹੜੀ ਡੇਲੀ ਸਾਫ਼ ਸਫਾਈ ਹੁੰਦੀ ਹੈ ਉਹ ਕੋਈ ਹੋਰ ਤਰ੍ਹਾਂ ਹੁੰਦੀ ਹੈ, ਤੇ ਜਦੋਂ ਹਨੇਰੀ ਆ ਜੇ ਤੇ ਉਦੋਂ ਬਾਹਲਾ ਜ਼ਿਆਦਾ ਹੋ ਜਾਂਦਾ ਹੈਗਾ। ਹੁਣ ਮੈਂ ਫੇਰ ਫੜ ਲਿਆ ਸੀ ਵਾਈਪਰ। ਇੱਧਰ ਪੈਪ ਟੁੱਟੀ ਹੈ ਨਾ, ਥੋੜ੍ਹਾ ਜਿਹਾ ਪਾਣੀ ਡੁੱਲ ਗਿਆ ਸੀਗਾ ਤੇ ਮੈਂ ਕਿਹਾ ਇਹ ਕੱਢ ਦਿੰਦੀ ਹਾਂ ਕੇਰਾਂ ਰੋਟੀ ਬਣਾ ਕੇ ਤੇ ਫੇਰ ਅੰਦਰੋਂ ਸਾਰੀ ਫਰਸ਼ ਧੋਣੀ ਹੈਗੀ। ਮੈਕੂ ਦੇ ਥੱਲੇ ਪਾਣੀ ਗਿਆ, ਮੈਕੂ ਭੱਜ ਲਈ ਉੱਠ ਕੇ।
ਇੱਧਰ ਥੋੜਾ ਥੋੜਾ ਰਹਿ ਗਿਆ ਸੀਗਾ ਤੇ ਮੈਂ ਕਿਹਾ ਚਲੋ ਉਹ ਆਪੇ ਸੁੱਕ ਜੂਗਾ ਪਾਣੀ ਐ ਬਾਰ-ਬਾਰ ਵਾਈਪਰ ਕੀ ਮਾਰਨਾ।
ਲਓ ਜੀ, ਸਾਰੀ ਸਾਫ ਸਫਾਈ ਆਪਣੀ ਹੋ ਗਈ ਸੀ। ਹਜੇ ਅੰਦਰੋਂ ਫਰਸ਼ ਹੈ ਜਿਹੜੀ ਉਹ ਧੋਣ ਵਾਲੀ ਰਹਿੰਦੀ ਹੈ। ਇੱਧਰੋਂ ਬਾਹਰੋਂ ਇੱਧਰੋਂ ਸਾਰੇ ਸਾਫ ਸਫਾਈ ਹੋ ਗਈ ਤੇ ਰਸੋਈ ਦਾ ਕੰਮ ਵੀ ਸਾਰਾ ਪਿਆ ਆਪਣਾ, ਤੇ ਹਜੇ ਕੱਪੜਿਆਂ ਦਾ ਵੀ ਢੇਰ ਲੱਗਿਆ ਪਿਆ, ਇਹ ਵੀ ਧੋਣੇ ਆ। ਤੇ ਕੇਰਾਂ ਹੁਣ ਕਰਦੇ ਆ ਕੋਈ ਰਸੋਈ ਦਾ ਮਾੜਾ ਮੋਟਾ ਕੰਮ, ਤੇ ਉਸ ਤੋਂ ਬਾਅਦ ਫਿਰ ਅੰਦਰੋਂ ਸਾਰੀ ਫਰਸ਼ ਧੋਵਾਂਗੇ। ਧੋਣ ਨਾਲ ਹੀ ਮਿੱਟੀ ਨਿਕਲਣੀ ਹੈ ਤੇ ਪੋਚੇ ਨਾਲ ਤਾਂ ਕੋਈ ਮਿੱਟੀ ਨਹੀਂ ਨਿਕਲਣੀ ਇੱਥੋਂ ਜਿਹੜੀ ਹੈਗੀ ਹੈਗੀ। ਬਾਹਰੋਂ ਵੀ ਪਹਿਲਾਂ ਮੈਂ ਝਾੜੂ ਕੱਢ ਕੇ ਪੋਚਾ ਲਾਇਆ ਸੀਗਾ, ਪਰ ਨਹੀਂ ਸਫਾਈ ਲੱਗੀ ਮੈਨੂੰ ਵਧੀਆ। ਫਿਰ ਮੈਂ ਉਸ ਤੋਂ ਬਾਅਦ ਸਾਰੀ ਫਰਸ਼ ਧੋਤੀ ਤੇ ਜਲਦੀ ਜਲਦੀ ਆਪਾਂ ਬਾਹਰਲਾ ਕੰਮ, ਉੱਧਰੋਂ ਮੈਂ ਕੱਪੜੇ ਅੱਧੇ ਪਾ ਰੱਖੇ ਆ ਮਸ਼ੀਨ 'ਚ, ਤੇ ਅੰਦਰ ਹੈ ਜਿਹੜਾ ਕਮਰੇ ਹੈਗੇ ਜਿਹੜੇ, ਇੱਧਰ ਵੀ ਸਾਰੇ ਚਾਦਰਾਂ ਚੁਦਰਾਂ ਲਾਤੀਆਂ ਸੀ। ਇੱਧਰ ਦੇਖੋ, ਇੱਧਰ ਵੀ ਸਾਰੀਆਂ ਚੱਕ ਕੇ ਧੋਤੀਆਂ ਲਾਤੀਆਂ ਸੀਗੀਆਂ ਤੇ ਸਾਰੀਆਂ ਮਿੱਟੀ ਮੁੱਟੀ ਵਾਲੀਆਂ ਜਿਹੜੀਆਂ ਰਾਤ ਹਨੇਰੀ ਵਾਲੀਆਂ ਹੈਗੀਆਂ ਤੇ ਉਹ ਸਾਰੀਆਂ ਲਾਹ ਕੇ ਧੋ ਦਿਆਂਗੇ। ਤੇ ਇੱਧਰ ਮੇਰੀ ਰਸੋਈ ਦਾ ਦੇਖੋ, ਹਜੇ ਸਾਰਾ ਮੇਰਾ ਬੁਰਾ ਹਾਲ ਹੋਇਆ ਪਿਆ ਹੈਗਾ। ਆਟਾ ਊਟਾ ਅੱਜ ਸਾਰਾ ਕੁਛ ਗੁੰਨਣਾ ਹੀ ਹੈ ਹਜੇ, ਤੇ ਭਾਂਡੇ ਭੁੰਡੇ ਵੀ ਧੋਣ ਵਾਲੇ ਪਏ ਹੈਗੇ। ਤੇ ਰਾਤ ਦੀ ਲਓ ਜੀ, ਆਪਾਂ ਇੱਥੋਂ ਵੀ ਸਾਰੇ ਧੋਤੇ ਸੀਗੇ ਫਰਸ਼। ਇੱਧਰ ਦੇਖੋ ਮੈਕੂ ਹੈਗੀ, ਇਹ ਵੀ ਸੰਡੇ ਆ ਅੱਜ, ਘਰ ਹੀ ਹੈ। ਰੋਟੀ ਅੱਜ ਬਹੁਤ ਲੇਟ ਹੋ ਗਈ। ਭੁੱਖ ਲੱਗੀ ਹੈ? ਲੱਗੀ ਨਹੀਂ? ਚੱਲ ਮੈਂ ਨਹੀਂ ਬਣਾਉਂਦੀ ਫਿਰ। ਢਿੱਡ ਤੇ ਤਾਂ ਹੱਥ ਵੱਜੀ ਜਾਂਦਾ ਹੈਗਾ। ਠੀਕ ਹੈ। ਆ ਪਾਣੀ ਫੇਰ ਨਿਕਲਿਆ ਆ ਬੈੱਡ ਥੱਲੋਂ, ਇੱਥੇ ਵਾਈਪਰ ਮਾਰਨ ਵਾਲਾ। ਇੱਧਰ ਦੇਖੋ ਮੈਕੂ। ਮੈਂ ਕੱਪੜੇ ਵੀ ਨਾਲ ਨਾਲ ਧੋਤੇ ਸੀ, ਇੱਧਰ ਕੁਛ ਧੋਈ ਜਾਂਦੀ ਹੈਗੀ, ਉਹ ਚਾਦਰ ਚੁੱਦਰ ਹੋਰ ਪਾ ਰੱਖੀਆਂ, ਚਾਦਰਾਂ ਸਾਰੇ ਇਕੱਠੇ ਆ, ਕੱਪੜੇ ਤਾਂ ਹਜੇ ਧੋਤੇ ਹੀ ਨਹੀਂ ਗਏ। ਤੇ ਮੈਂ ਲੱਗੀ ਸੀ ਇੱਧਰ ਰਸੋਈ 'ਚ। ਇਹ ਛੋਲਿਆਂ ਦੀ ਸਬਜ਼ੀ ਪਈ ਸੀਗੀ, ਮੈਂ ਕਿਹਾ ਚਲੋ ਇਹ ਗਰਮ ਕਰ ਲੈਂਦੇ ਹੈਗੇ। ਸਾਰੇ ਫਰਸ਼ ਵਗੈਰਾ ਆਪਾਂ ਧੋਤੇ, ਸਾਰਾ ਕੰਮ ਕਰਤਾ ਕਲੀਅਰ ਸਾਰੇ। ਤੇ ਹੁਣ ਕੱਪੜੇ ਧੋਣੇ ਆ, ਹਜੇ ਰੋਟੀ ਖਾਣੀ ਹੈ। ਰੋਟੀ ਖਾ ਕੇ ਜਿਹੜੇ ਇੱਧਰੋਂ ਵੀ ਹੋ ਗਈ ਸੀ, ਸਾਰੇ ਸੁੱਕ ਗਿਆ ਸਾਰੇ। ਤੇ ਹੁਣ ਫੇਰ ਉੱਤੇ ਬੱਦਲ ਤੇ ਹਨੇਰੀ ਬਣਿਆ ਆਉਂਦਾ ਤੇ ਪਰ ਆਊਗਾ ਜ਼ਰੂਰ, ਕਿਉਂ ਜਦੋਂ ਆਪਾਂ ਸਾਰਾ ਕੰਮ ਕਰ ਲੈਂਦੇ ਆ ਨਾ, ਤੇ ਉਦੋਂ ਹੁਣ ਸਾਰਾ ਫੇਰ ਸਾਫ ਸਫਾਈ ਕਰੀ ਹੈ ਜਿਹੜੀ ਸਵੇਰ ਦੇ ਲੱਗੇ ਆ ਉੱਠ ਕੇ, ਤੇ ਇਹ ਕੰਮ ਖਰਾਬ ਫੇਰ ਕਰਨਾ ਹੀ ਕਰਨਾ ਹਨੇਰੀ ਨੇ। ਇੱਧਰ ਹੋ ਗਈ ਸੀਗੀ ਸਬਜ਼ੀ ਗਰਮ ਤੇ ਬਸ ਮੈਂ ਬਣਾਉਣੀ ਹੈ। ਛੋਲਿਆਂ ਦੀ ਤਰੀ ਵਧੀਆ ਬਣਦੀ ਹੈਗੀ। ਲਓ ਜੀ, ਆਟਾ ਵੀ ਗੁੰਨ ਲਿਆ ਸੀਗਾ ਮੈਂ। ਹੁਣ ਲੱਗੀ ਹਾਂ ਮੈਂ ਰੋਟੀ ਬਣਾਉਣ ਤੇ ਬਲੌਗ ਨਾਲ ਬਣੇ ਰਹੋ।